Student, welcome to Bright Future Academy. ਜਿਸ ਤਰ੍ਹਾਂ ਕਿ ਆਪਾਂ ਪੀਐਸ ਟੈਟ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਨਾਲ ਆਪਾਂ ਗ੍ਰਾਮਰ ਵੀ ਕਰਦੇ ਹਾਂ। ਹਾਂਜੀ, ਅੱਜ ਪੈਰਾਗ੍ਰਾਫ ਅਤੇ ਕਵਿਤਾ ਲੈ ਕੇ ਹਾਜ਼ਰ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਕਲਾਸ, ਜਿਸ ਵਿੱਚ ਅੱਜ ਆਪਣਾ ਪੈਰਾਗ੍ਰਾਫ ਰਹੇਗਾ ਰਾਜਨੀਤਿਕ ਮਸਲੇ। ਸ਼ੁਰੂ ਕਰਦੇ ਹਾਂ ਆਪਾਂ ਪੜ੍ਹਨਾ। ਰਾਜਨੀਤੀ ਕਿਸੇ ਵੀ ਦੇਸ਼ ਦੇ ਵਿਕਾਸ ਦਾ ਧੁਰਾ ਹੁੰਦੀ ਹੈ। ਅਜੋਕੇ ਸਮੇਂ ਵਿੱਚ ਭਾਰਤੀ ਰਾਜਨੀਤੀ ਕਈ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ, ਜਿਵੇਂ ਕਿ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਅਤੇ ਜਾਤੀਵਾਦ। ਲੋਕਤੰਤਰ ਵਿੱਚ ਵੋਟ ਦੀ ਸ਼ਕਤੀ ਸਭ ਤੋਂ ਵੱਡੀ ਹੁੰਦੀ ਹੈ, ਜਿਸ ਰਾਹੀਂ ਜਨਤਾ ਆਪਣਾ ਨੁਮਾਇੰਦੇ ਚੁਣਦੀ ਹੈ। ਪਰ ਕਈ ਵਾਰ ਸੌੜੀ ਰਾਜਨੀਤੀ ਕਾਰਨ ਅਸਲ ਮੁੱਦੇ ਪਿੱਛੇ ਰਹਿ ਜਾਂਦੇ ਹਨ। ਦੇਸ਼ ਦੀ ਤਰੱਕੀ ਲਈ ਪਾਰਦਰਸ਼ੀ ਪ੍ਰਸ਼ਾਸਨ ਅਤੇ ਪੜ੍ਹੇ ਲਿਖੇ ਲੀਡਰਾਂ ਦੀ ਲੋੜ ਹੈ। ਹਾਂਜੀ, ਇਹ ਹੈ ਆਪਣਾ ਪੈਰਾਗ੍ਰਾਫ ਜੋ ਕਿ ਆਪਣੇ ਰਾਜਨੀਤਿਕ ਮਸਲਿਆਂ ਨਾਲ ਸੰਬੰਧਿਤ ਹੈ। ਸ਼ੁਰੂ ਕਰਦੇ ਹਾਂ ਇਸ ਨਾਲ ਸੰਬੰਧਿਤ ਕੁਐਸਚਨ। ਲੋਕਤੰਤਰ ਵਿੱਚ ਸਭ ਤੋਂ ਵੱਡੀ ਸ਼ਕਤੀ ਕਿਸ ਕੋਲ ਹੁੰਦੀ ਹੈ? ਆਪਸ਼ਨ ਏ ਨੇਤਾਵਾਂ ਕੋਲ, ਆਪਸ਼ਨ ਬੀ ਵੋਟ ਦੀ ਸ਼ਕਤੀ ਯਾਨੀ ਕਿ ਜਨਤਾ ਕੋਲ, ਆਪਸ਼ਨ ਸੀ ਪੁਲਿਸ ਕੋਲ, ਆਪਸ਼ਨ ਡੀ ਅਮੀਰ ਲੋਕਾਂ ਕੋਲ। ਤਾਂ ਲੋਕਤੰਤਰ ਵਿੱਚ ਸਭ ਤੋਂ ਵੱਡੀ ਸ਼ਕਤੀ ਕਿਸ ਕੋਲ ਹੁੰਦੀ ਹੈ? ਆਪਸ਼ਨ ਬੀ ਵੋਟ ਦੀ ਸ਼ਕਤੀ ਯਾਨੀ ਕਿ ਜਨਤਾ ਕੋਲ। ਲੋਕਤੰਤਰ ਦੀ ਪਰਿਭਾਸ਼ਾ ਹੀ ਲੋਕਾਂ ਦੁਆਰਾ ਲੋਕਾਂ ਲਈ ਹੈ। ਵੋਟ ਰਾਹੀਂ ਜਨਤਾ ਆਪਣੀ ਮਰਜ਼ੀ ਦੀ ਸਰਕਾਰ ਚੁਣ ਕੇ ਸੱਤਾ ਬਦਲ ਸਕਦੀ ਹੈ। ਅੱਜ ਦਾ ਆਪਣਾ ਸੈਕਿੰਡ ਕੁਐਸਚਨ, ਅਜੋਕੇ ਸਮੇਂ ਵਿੱਚ ਰਾਜਨੀਤੀ ਸਾਹਮਣੇ ਮੁੱਖ ਚੁਣੌਤੀ ਕਿਹੜੀ ਹੈ? ਆਪਸ਼ਨ ਏ ਖੇਡਾਂ, ਆਪਸ਼ਨ ਬੀ ਤਿਉਹਾਰ, ਆਪਸ਼ਨ ਸੀ ਭ੍ਰਿਸ਼ਟਾਚਾਰ ਅਤੇ ਬੇਰੁਜ਼ਗਾਰੀ, ਆਪਸ਼ਨ ਡੀ ਸੈਰ ਸਪਾਟਾ। ਤਾਂ ਅਜੋਕੇ ਸਮੇਂ ਵਿੱਚ ਰਾਜਨੀਤਿਕ ਸਾਹਮਣੇ ਕਿਹੜੀ ਮੁੱਖ ਚੁਣੌਤੀ ਹੈ? ਆਪਸ਼ਨ ਸੀ ਭ੍ਰਿਸ਼ਟਾਚਾਰ ਅਤੇ ਬੇਰੁਜ਼ਗਾਰੀ। ਪੈਰੇ ਅਨੁਸਾਰ ਇਹ ਮੁੱਖ ਮੁੱਦੇ ਦੇਸ਼ ਦੇ ਵਿਕਾਸ ਵਿੱਚ ਵੱਡੀ ਰੁਕਾਵਟ ਹਨ, ਜੋ ਕਿ ਰਾਜਨੀਤੀ ਅਸਥਿਰਤਾ ਪੈਦਾ ਕਰਦੇ ਹਨ।
ਅੱਜ ਦਾ ਥਰਡ ਕੁਐਸਚਨ, ਦੇਸ਼ ਦੀ ਤਰੱਕੀ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਦੀ ਲੋੜ ਹੈ? ਆਪਸ਼ਨ ਏ ਗੁਪਤ ਪ੍ਰਸ਼ਾਸਨ, ਆਪਸ਼ਨ ਬੀ ਪਾਰਦਰਸ਼ੀ ਪ੍ਰਸ਼ਾਸਨ, ਆਪਸ਼ਨ ਸੀ ਸਖਤ ਪ੍ਰਸ਼ਾਸਨ, ਆਪਸ਼ਨ ਡੀ ਸਿਰਫ ਅਮੀਰਾਂ ਦਾ ਪ੍ਰਸ਼ਾਸਨ। ਤਾਂ ਦੇਸ਼ ਦੀ ਤਰੱਕੀ ਲਈ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਦੀ ਲੋੜ ਹੈ? ਆਪਸ਼ਨ ਬੀ ਪਾਰਦਰਸ਼ੀ ਪ੍ਰਸ਼ਾਸਨ। ਪਾਰਦਰਸ਼ੀ ਦਾ ਮਤਲਬ ਹੈ ਕਿ ਸਰਕਾਰ ਦੇ ਕੰਮਾਂ ਬਾਰੇ ਜਨਤਾ ਨੂੰ ਸਭ ਪਤਾ ਹੋਵੇ, ਜਿਸ ਨਾਲ ਭ੍ਰਿਸ਼ਟਾਚਾਰ ਘਟਦਾ ਹੈ। ਫੋਰਥ ਨੰਬਰ ਕੁਐਸਚਨ, ਸੌੜੀ ਰਾਜਨੀਤੀ ਦਾ ਨੁਕਸਾਨ ਕੀ ਹੁੰਦਾ ਹੈ? ਆਪਸ਼ਨ ਏ ਦੇਸ਼ ਦਾ ਵਿਕਾਸ ਤੇਜ਼ ਹੁੰਦਾ ਹੈ, ਆਪਸ਼ਨ ਬੀ ਅਸਲ ਮੁੱਦੇ ਪਿੱਛੇ ਰਹਿ ਜਾਂਦੇ ਹਨ, ਆਪਸ਼ਨ ਸੀ ਸਾਰੇ ਲੋਕ ਅਮੀਰ ਹੋ ਜਾਂਦੇ ਹਨ, ਆਪਸ਼ਨ ਡੀ ਸਿੱਖਿਆ ਮੁਫਤ ਹੋ ਜਾਂਦੀ ਹੈ। ਤਾਂ ਸੌੜੀ ਰਾਜਨੀਤੀ ਦਾ ਕੀ ਨੁਕਸਾਨ ਹੁੰਦਾ ਹੈ? ਆਪਸ਼ਨ ਬੀ ਅਸਲ ਮੁੱਦੇ ਪਿੱਛੇ ਰਹਿ ਜਾਂਦੇ ਹਨ। ਅੱਜ ਦਾ ਫਿਫਥ ਨੰਬਰ ਕੁਐਸਚਨ, ਇੱਕ ਚੰਗੇ ਰਾਜਨੀਤਿਕ ਢਾਂਚੇ ਲਈ ਲੀਡਰਾਂ ਵਿੱਚ ਕਿਹੜਾ ਗੁਣ ਹੋਣਾ ਚਾਹੀਦਾ ਹੈ? ਆਪਸ਼ਨ ਏ ਉਹ ਬਹੁਤ ਅਮੀਰ ਹੋਣ, ਆਪਸ਼ਨ ਬੀ ਉਹ ਪੜ੍ਹੇ ਲਿਖੇ ਅਤੇ ਸੂਝਵਾਨ ਹੋਣ, ਆਪਸ਼ਨ ਸੀ ਸਿਰਫ ਆਪਣੀ ਪਾਰਟੀ ਬਾਰੇ ਸੋਚਣ ਵਾਲੇ ਹੋਣ, ਆਪਸ਼ਨ ਡੀ ਉਹਨਾਂ ਕੋਲ ਬਹੁਤ ਸਾਰੀਆਂ ਗੱਡੀਆਂ ਹੋਣ। ਤਾਂ ਆਪਸ਼ਨ ਬੀ ਉਹ ਪੜ੍ਹੇ ਲਿਖੇ ਅਤੇ ਸੂਝਵਾਨ ਹੋਣ। 12 5 48 ਵਾਲੇ ਨਾ ਹੋਣ। ਪੜ੍ਹੇ ਲਿਖੇ ਲੀਡਰ ਦੇਸ਼ ਦੀਆਂ ਸਮੱਸਿਆਵਾਂ ਨੂੰ ਵਿਗਿਆਨਿਕ ਅਤੇ ਤਰਕਪੂਰਨ ਤਰੀਕੇ ਨਾਲ ਹੱਲ ਕਰਨ ਦੀ ਸਮਰੱਥਾ ਰੱਖਦੇ ਹੋਣ। ਹਾਂਜੀ, ਇਹ ਸੀ ਆਪਣੇ ਪੈਰਾਗ੍ਰਾਫ ਦੇ ਕੁਐਸਚਨ। ਤਾਂ ਅੱਜ ਪੈਡਾਗੋਜੀ ਦੇ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਜੋ ਕਿ ਰਹੇਗਾ ਸਿਰਜਣਾਤਮਕਤਾ, ਯਾਨੀ ਕਿ ਕ੍ਰੀਏਟੀਵਿਟੀ। ਅੱਜ ਦਾ ਆਪਣਾ ਪੈਡਾਗੋਜੀ ਦਾ ਫਸਟ ਕੁਐਸਚਨ, ਸਿਰਜਣਾਤਮਕਤਾ ਦਾ ਮੁੱਖ ਆਧਾਰ ਕਿਹੜੀ ਚਿੰਤਨ ਪ੍ਰਕਿਰਿਆ ਹੈ? ਆਪਸ਼ਨ ਏ ਕੇਂਦਰਮੁਖੀ ਚਿੰਤਨ, ਆਪਸ਼ਨ ਬੀ ਬਹੁਪੱਖੀ ਵਿਭਿੰਨ ਚਿੰਤਨ, ਆਪਸ਼ਨ ਸੀ ਤਰਕਹੀਣ ਚਿੰਤਨ, ਆਪਸ਼ਨ ਡੀ ਯਾਦਾਸ਼ਤ ਆਧਾਰਿਤ ਚਿੰਤਨ। ਤਾਂ ਸਿਰਜਣਾਤਮਕਤਾ ਦਾ ਮੁੱਖ ਆਧਾਰ ਕਿਹੜੀ ਚਿੰਤਨ ਪ੍ਰਕਿਰਿਆ ਹੈ? ਆਪਸ਼ਨ ਬੀ ਬਹੁਪੱਖੀ ਵਿਭਿੰਨ ਚਿੰਤਨ।
ਸਿਰਜਣਾਤਮਕਤਾ ਵਿੱਚ ਵਿਅਕਤੀ ਇੱਕ ਸਮੱਸਿਆ ਦੇ ਕਈ ਵੱਖ-ਵੱਖ ਅਤੇ ਨਵੇਂ ਹੱਲ ਲੱਭਦਾ ਹੈ, ਜਿਸ ਨੂੰ ਡਿਵਰਜੈਂਟ ਥਿੰਕਿੰਗ ਵੀ ਕਿਹਾ ਜਾਂਦਾ ਹੈ। ਅੱਜ ਦਾ ਸੈਕਿੰਡ ਕੁਐਸਚਨ, ਸਿਰਜਣਾਤਮਕਤਾ ਲੇਖਣ ਯਾਨੀ ਕਿ ਕ੍ਰੀਏਟਿਵ ਰਾਈਟਿੰਗ ਦਾ ਮੁੱਖ ਉਦੇਸ਼ ਕੀ ਹੈ? ਆਪਸ਼ਨ ਏ, ਸੁੰਦਰ ਲਿਖਾਈ ਸਿਖਾਉਣਾ। ਆਪਸ਼ਨ ਬੀ, ਵਿਆਕਰਨ ਦੇ ਨਿਯਮ ਨੂੰ ਰਟਾਉਣਾ। ਆਪਸ਼ਨ ਸੀ, ਬੱਚਿਆਂ ਦੀਆਂ ਭਾਵਨਾਵਾਂ ਅਤੇ ਕਲਪਨਾਵਾਂ ਦਾ ਪ੍ਰਗਟਾਵਾ। ਆਪਸ਼ਨ ਡੀ, ਸਿਰਫ ਪ੍ਰੀਖਿਆ ਵਿੱਚ ਨੰਬਰ ਲੈਣਾ। ਤਾਂ ਸੁੰਦਰ ਲਿਖਾਈ ਵੀ ਨੈਗੇਟਿਵ ਵਰਡ ਹੈ। ਵਿਆਕਰਨ ਦੇ ਨਿਯਮ ਰਟਾਈ ਜਾਵਾਂਗੇ ਤਾਂ ਕਿਵੇਂ ਕ੍ਰੀਏਟਿਵ ਹੋਣਗੇ? ਸਿਰਫ ਪ੍ਰੀਖਿਆ ਵਿੱਚ ਨੰਬਰ ਲੈਣਾ ਵੀ ਸਹੀ ਨਹੀਂ। ਕੀ ਹੈ? ਬੱਚਿਆਂ ਦੀਆਂ ਭਾਵਨਾਵਾਂ ਅਤੇ ਕਲਪਨਾਵਾਂ ਦਾ ਪ੍ਰਗਟਾਵਾ, ਆਪਸ਼ਨ ਸੀ। ਅੱਜ ਦਾ ਆਪਣਾ ਥਰਡ ਕੁਐਸਚਨ, ਸਿਰਜਣਾਤਮਕ ਬੱਚੇ ਦੀ ਮੁੱਖ ਵਿਸ਼ੇਸ਼ਤਾ ਕੀ ਹੁੰਦੀ ਹੈ? ਆਪਸ਼ਨ ਏ, ਉਹ ਹਰ ਕੰਮ ਵਿੱਚ ਨਕਲ ਕਰਦੇ ਹਨ। ਆਪਸ਼ਨ ਬੀ, ਉਸ ਵਿੱਚ ਮੌਲਿਕਤਾ ਹੁੰਦੀ ਹੈ। ਆਪਸ਼ਨ ਸੀ, ਸਿਰਫ ਕਿਤਾਬੀ ਗਿਆਨ ਤੱਕ ਸੀਮਿਤ ਰਹਿੰਦਾ ਹੈ। ਆਪਸ਼ਨ ਡੀ, ਉਹ ਬਹੁਤ ਸ਼ਾਂਤ ਬੈਠਦਾ ਹੈ। ਤਾਂ ਸਿਰਜਣਾਤਮਕਤਾ ਦਾ ਕੀ ਮਤਲਬ ਹੈ? ਆਪਸ਼ਨ ਬੀ, ਉਸ ਵਿੱਚ ਮੌਲਿਕਤਾ ਹੁੰਦੀ ਹੈ। ਸਿਰਜਣਾਤਮਕਤਾ ਬੱਚੇ ਦੂਜਿਆਂ ਦੀ ਨਕਲ ਕਰਨ ਦੀ ਬਜਾਏ ਨਵੇਂ ਅਤੇ ਅਨੋਖੇ ਵਿਚਾਰ ਪੈਦਾ ਕਰਨ ਦੀ ਸਮਰੱਥਾ ਰੱਖਦੇ ਹਨ। ਅੱਜ ਦਾ ਫੋਰਥ ਨੰਬਰ ਕੁਐਸਚਨ, ਬ੍ਰੇਨ ਸਟਾਰਮਿੰਗ ਵਿਧੀ ਕਿਸ ਦੇ ਵਿਕਾਸ ਲਈ ਵਰਤੀ ਜਾਂਦੀ ਹੈ? ਆਪਸ਼ਨ ਏ, ਸਰੀਰਕ ਸ਼ਕਤੀ ਲਈ। ਆਪਸ਼ਨ ਬੀ, ਸਿਰਜਣਾਤਮਕਤਾ ਲਈ। ਆਪਸ਼ਨ ਸੀ, ਅਨੁਸ਼ਾਸਨ ਲਈ। ਆਪਸ਼ਨ ਡੀ, ਰੱਟਾ ਮਾਰਨ ਲਈ। ਤਾਂ ਬ੍ਰੇਨ ਸਟਾਰਮਿੰਗ ਕਿਸ ਵਿਧੀ ਦੇ ਵਿਕਾਸ ਲਈ ਵਰਤੀ ਜਾਂਦੀ ਹੈ? ਆਪਸ਼ਨ ਬੀ, ਸਿਰਜਣਾਤਮਕਤਾ ਲਈ। ਬ੍ਰੇਨ ਸਟਾਰਮਿੰਗ ਵਿੱਚ ਵਿਦਿਆਰਥੀਆਂ ਨੂੰ ਖੁੱਲ੍ਹ ਕੇ ਨਵੇਂ ਵਿਚਾਰ ਸਾਂਝੇ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ, ਜਿਸ ਨਾਲ ਉਹਨਾਂ ਦੀ ਸਿਰਜਣਾਤਮਕਤਾ ਸੋਚ ਵੱਧਦੀ ਹੈ।
ਅੱਜ ਦਾ ਫਿਫਥ ਨੰਬਰ ਕੁਐਸਚਨ, ਸਿਰਜਣਾਤਮਕਤਾ ਦੇ ਵਿਕਾਸ ਵਿੱਚ ਸਭ ਤੋਂ ਵੱਡੀ ਰੁਕਾਵਟ ਕੀ ਹੈ? ਆਪਸ਼ਨ ਏ ਖੇਡਾਂ, ਆਪਸ਼ਨ ਬੀ ਉਤਸੁਕਤਾ, ਆਪਸ਼ਨ ਸੀ ਡਰ ਅਤੇ ਆਲੋਚਨਾ, ਆਪਸ਼ਨ ਡੀ ਲਾਇਬ੍ਰੇਰੀ। ਤਾਂ ਸਭ ਤੋਂ ਵੱਡੀ ਰੁਕਾਵਟ ਕੀ ਹੈ? ਆਪਸ਼ਨ ਸੀ ਡਰ ਅਤੇ ਆਲੋਚਨਾ। ਜੇਕਰ ਬੱਚੇ ਨੂੰ ਗਲਤ ਹੋਣ ਤੇ ਡਰ ਲੱਗੇ ਜਾਂ ਉਸ ਦੀ ਆਲੋਚਨਾ ਹੋਵੇਗੀ, ਤਾਂ ਉਹ ਨਵਾਂ ਸੋਚਣਾ ਬੰਦ ਕਰ ਦੇਵੇਗਾ। ਅੱਜ ਦਾ ਸਿਕਸਥ ਨੰਬਰ ਕੁਐਸਚਨ, ਭਾਸ਼ਾ ਦੀ ਜਮਾਤ ਵਿੱਚ ਸਿਰਜਣਾਤਮਕਤਾ ਨੂੰ ਵਧਾਉਣ ਲਈ ਕਿਹੜੀ ਗਤੀਵਿਧੀ ਸਭ ਤੋਂ ਵਧੀਆ ਹੈ? ਆਪਸ਼ਨ ਏ ਕਹਾਣੀ ਦਾ ਅਧੂਰਾ ਅੰਤ ਪੂਰਾ ਕਰਨਾ, ਆਪਸ਼ਨ ਬੀ ਬਲੈਕਬੋਰਡ ਤੋਂ ਨਕਲ ਕਰਨਾ, ਆਪਸ਼ਨ ਸੀ ਸ਼ਬਦ ਜੋੜ ਯਾਦ ਕਰਨਾ, ਆਪਸ਼ਨ ਡੀ ਪਾਠ ਪੁਸਤਕ ਦੇ ਪ੍ਰਸ਼ਨ ਉੱਤਰ ਲਿਖਣਾ। ਤਾਂ ਭਾਸ਼ਾ ਦੀ ਜਮਾਤ ਵਿੱਚ ਸਿਰਜਣਾਤਮਕਤਾ ਵਧਾਉਣ ਲਈ ਕਿਹੜੀ ਗਤੀਵਿਧੀ ਵਧੀਆ ਹੈ? ਕਹਾਣੀ ਦਾ ਅਧੂਰਾ ਅੰਤ ਪੂਰਾ ਕਰਨਾ, ਆਪਸ਼ਨ ਏ। ਅਜਿਹੀਆਂ ਗਤੀਵਿਧੀਆਂ ਬੱਚੇ ਨੂੰ ਆਪਣੇ ਵੱਲ ਨਵਾਂ ਸੋਚਣ ਅਤੇ ਕਲਪਨਾ ਕਰਨ ਦਾ ਮੌਕਾ ਦਿੰਦੀਆਂ ਹਨ, ਯਾਨੀ ਕਿ ਬੱਚੇ ਨੂੰ ਵੱਧ ਤੋਂ ਵੱਧ ਮੌਕਾ ਦੇਣਾ ਹੈ। ਅੱਜ ਦਾ ਸੈਵਨਥ ਨੰਬਰ ਕੁਐਸਚਨ, ਸਿਰਜਣਾਤਮਕਤਾ ਦੇ ਚਾਰ ਮੁੱਖ ਤੱਤ ਕਿਹੜੇ ਹਨ? ਆਪਸ਼ਨ ਏ ਗਤੀ, ਸ਼ਕਤੀ, ਧੀਰਜ, ਸੁੰਦਰਤਾ। ਆਪਸ਼ਨ ਬੀ ਪ੍ਰਵਾਹ, ਲਚਕੀਲਾਪਨ, ਮੌਲਿਕਤਾ ਅਤੇ ਵਿਸਥਾਰ। ਆਪਸ਼ਨ ਸੀ ਲਿਖਣਾ, ਪੜ੍ਹਨਾ, ਸੁਣਨਾ, ਬੋਲਣਾ। ਤਾਂ ਕਿਹੜੇ ਹਨ? ਪ੍ਰਵਾਹ, ਲਚਕੀਲਾਪਨ, ਮੌਲਿਕਤਾ ਅਤੇ ਵਿਸਥਾਰ, ਆਪਸ਼ਨ ਬੀ। ਅੱਜ ਦੇ ਆਪਣੇ 8th number question, ਕੀ ਸਿਰਜਣਾਤਮਕਤਾ ਅਤੇ ਬੁੱਧੀ ਹਮੇਸ਼ਾ ਇੱਕੋ ਜਿਹੀ ਹੁੰਦੀ ਹੈ? ਆਪਸ਼ਨ ਏ ਹਾਂ, ਬੁੱਧੀਮਾਨ ਬੱਚੇ ਹਮੇਸ਼ਾ ਸਿਰਜਣਾਤਮਕਤਾ ਹੁੰਦੇ ਹਨ। ਨਹੀਂ, ਆਪਸ਼ਨ ਬੀ ਨਹੀਂ, ਇਹ ਦੋਵੇਂ ਵੱਖ-ਵੱਖ ਪਰ ਸੰਬੰਧ ਹਨ। ਆਪਸ਼ਨ ਸੀ ਸਿਰਜਣਾਤਮਕ ਬੱਚਾ ਕਦੇ ਬੁੱਧੀਮਾਨ ਨਹੀਂ ਹੁੰਦਾ। ਆਪਸ਼ਨ ਡੀ ਇਹਨਾਂ ਦਾ ਕੋਈ ਸੰਬੰਧ ਨਹੀਂ। ਸੌਰੀ, ਆਪਸ਼ਨ ਬੀ ਨਹੀਂ, ਇਹ ਦੋਵੇਂ ਵੱਖ-ਵੱਖ ਹਨ ਪਰ ਸੰਬੰਧਿਤ ਹਨ।
ਇੱਕ ਔਸਤ ਬੁੱਧੀ ਵਾਲਾ ਬੱਚਾ ਵੀ ਬਹੁਤ ਸਿਰਜਣਾਤਮਕ ਹੋ ਸਕਦਾ ਹੈ। ਜਾਣਕਾਰੀ ਨੂੰ ਵਰਤਣ ਦੀ ਸ਼ਕਤੀ, ਜਦਕਿ ਸਿਰਜਣਾਤਮਕਤਾ ਨਵਾਂ ਪੈਦਾ ਕਰਨ ਦੀ ਹੁੰਦੀ ਹੈ। ਅੱਜ ਦਾ 9th number question, ਅਧਿਆਪਕ ਨੂੰ ਸਿਰਜਣਾਤਮਕ ਬੱਚੇ ਲਈ ਕਿਵੇਂ ਪੇਸ਼ ਆਉਣਾ ਚਾਹੀਦਾ ਹੈ? ਆਪਸ਼ਨ ਏ, ਉਸ ਨੂੰ ਸਖਤ ਅਨੁਸ਼ਾਸਨ ਵਿੱਚ ਰੱਖਣਾ ਚਾਹੀਦਾ ਹੈ। ਆਪਸ਼ਨ ਬੀ, ਉਸ ਦੇ ਅਜੀਬ ਸਵਾਲਾਂ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ। ਆਪਸ਼ਨ ਸੀ, ਉਸ ਦੀ ਉਤਸੁਕਤਾ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਆਪਸ਼ਨ ਡੀ, ਉਸ ਨੂੰ ਹੋਰਾਂ ਵਾਂਗ ਸੋਚਣ ਲਈ ਮਜਬੂਰ ਕਰਨਾ ਚਾਹੀਦਾ ਹੈ। ਤਾਂ ਕਿਵੇਂ ਪੇਸ਼ ਆਉਣਾ ਚਾਹੀਦਾ ਇੱਕ ਅਧਿਆਪਕ ਨੂੰ? ਆਪਸ਼ਨ ਸੀ, ਉਸ ਦੀ ਉਤਸੁਕਤਾ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਅੱਜ ਦਾ ਆਪਣਾ 10 ਨੰਬਰ ਕੁਐਸਚਨ, ਸਿਰਜਣਾਤਮਕ ਪ੍ਰਕਿਰਿਆ ਦਾ ਪਹਿਲਾ ਪੜਾਅ ਕਿਹੜਾ ਹੈ? ਆਪਸ਼ਨ ਏ ਪ੍ਰਕਾਸ਼, ਆਪਸ਼ਨ ਬੀ ਤਿਆਰੀ, ਆਪਸ਼ਨ ਸੀ ਪ੍ਰਮਾਣਿਕਤਾ, ਆਪਸ਼ਨ ਡੀ ਇਕਾਂਤਵਾਸ। ਤਾਂ ਸਿਰਜਣਾਤਮਕ ਦੀ ਪ੍ਰਕਿਰਿਆ ਦਾ ਪਹਿਲਾ ਪੜਾਅ ਕਿਹੜਾ ਹੈ? ਆਪਸ਼ਨ ਬੀ ਤਿਆਰੀ। ਕੋਈ ਵੀ ਕੰਮ ਕਰਨ ਲਈ ਪਹਿਲਾਂ ਆਪਾਂ ਨੂੰ ਤਿਆਰ ਹੋਣਾ ਪਏਗਾ। ਕਿਸੇ ਵੀ ਸਿਰਜਣਾਤਮਕ ਕੰਮ ਨੂੰ ਪਹਿਲਾਂ ਜਾਣਕਾਰੀ ਇਕੱਠੀ ਕਰਨ ਅਤੇ ਸਮੱਸਿਆ ਨੂੰ ਸਮਝਣ ਦੀ ਤਿਆਰੀ ਕੀਤੀ ਜਾਂਦੀ ਹੈ। ਹਾਂਜੀ, ਇਹ ਸਨ ਆਪਣੇ ਪੈਡਾਗੋਜੀ ਦੇ 10 ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ। ਤੁਸੀਂ ਪੇਪਰ ਦੇ ਵਿੱਚ ਮੰਨ ਕੇ ਚੱਲੋ ਇਸ ਵਿੱਚ ਇੱਕ ਦੋ ਪ੍ਰਸ਼ਨ ਪੱਕੇ ਆਉਣੇ ਹੈ, ਤੇ ਇਸ ਨੂੰ ਯਾਦ ਜ਼ਰੂਰ ਕਰਨਾ ਅਤੇ ਨੋਟ ਵੀ ਜ਼ਰੂਰ ਕਰਨਾ ਹੈ। ਹਾਂਜੀ, ਅੱਗੇ ਹੈ ਕਵਿਤਾ, ਜੋ ਕਿ ਆਪਾਂ ਪੂਰੇ ਪੇਪਰ ਆਫ ਵਿਊ ਨਾਲ ਚੱਲ ਰਹੇ ਹਾਂ। ਸ਼ੁਰੂ ਕਰ ਕਵਿਤਾ। ਮੈਂ ਤਾਂ ਵੈਸੇ ਨਾਮ ਲਿਖ ਕੇ ਲਿਆਉਂਦਾ, ਬਾਕੀ ਪੇਪਰ ਵਿੱਚ ਨਾਮ ਨਹੀਂ ਲਿਖਿਆ ਹੁੰਦਾ ਕਵਿਤਾ ਕਿਹੜੀ ਹੈ, ਬਟ ਮੈਂ ਕਹਿੰਦਾ ਵੀ ਤੁਹਾਨੂੰ ਇਹਨਾਂ ਸ਼ਬਦਾਂ ਨੂੰ ਪੜ੍ਹ ਕੇ ਪਤਾ ਲੱਗ ਸਕੇ ਵੀ ਇਹ ਕਵਿਤਾ ਅਸੀਂ ਕਿਸ ਕਲਾਸ ਵਿੱਚ ਪੜ੍ਹੀ ਸੀ। ਸ਼ੁਰੂ ਕਰਦੇ ਹਾਂ। ਕਵਿਤਾ ਦਾ ਨਾਮ ਕੀ ਹੈ? ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਹਾਂਜੀ, ਸ਼ੁਰੂ ਕਰਦੇ ਹਾਂ। ਕਦੇ ਤਾਂ ਇਸ ਹਨੇਰੇ ਵਿੱਚ ਸਵੇਰਾ ਮੁਸਕਰਾਏਗਾ, ਕਦੇ ਤਾਂ ਅੱਖਰਾਂ ਦੇ ਬੁੱਲ੍ਹਾਂ 'ਤੇ ਕੋਈ ਗੀਤ ਆਏਗਾ। ਮੈਂ ਇਸੇ ਆਸ ਵਿੱਚ ਹਰ ਰਾਤ ਆਪਣਾ ਖੂਨ ਬਾਲਦਾ ਹਾਂ ਕਿ ਅਗਲੀ ਪੀੜ੍ਹੀ ਨੂੰ ਕੋਈ ਹਰਫ਼ ਚਾਨਣ ਦਾ ਦਿਖਾਏਗਾ। ਇਹ ਅੱਖਰ ਮੈਂ ਲਿਖਦਾ ਹਾਂ, ਇਹ ਸਿਰਫ਼ ਅੱਖਰ ਨਹੀਂ, ਇਹ ਮੇਰੀ ਰੂਹ ਦੀ ਚੀਖ ਹੈ, ਇਹ ਮੇਰੇ ਦਰਦ ਦੀ ਦਸਤਕ ਹੈ।
ਇਹ ਸੁਰਜੀਤ ਪਾਤਰ ਜੀ ਦੁਆਰਾ ਲਿਖੀ ਗਈ ਕਵਿਤਾ ਹੈ, ਜੋ ਕਿ ਬਹੁਤ ਹੀ ਮਤਲਬ ਕਿ ਵਧੀਆ ਹੈ। ਤੁਸੀਂ ਪੜ੍ਹ ਕੇ ਦੇਖੋ। ਅੱਜ ਦਾ ਆਪਾਂ ਇਸ ਨਾਲ ਰਿਲੇਟਡ ਕੁਐਸਚਨ ਕਰਦੇ ਹਾਂ। ਕਵੀ ਨੇ ਅੱਖਰਾਂ ਦੇ ਬੁੱਲ੍ਹਾਂ 'ਤੇ ਕੀ ਆਉਣ ਦੀ ਉਮੀਦ ਪ੍ਰਗਟਾਈ ਹੈ? ਆਪਸ਼ਨ ਏ ਗਾਲ੍ਹਾਂ, ਆਪਸ਼ਨ ਬੀ ਗੀਤ, ਆਪਸ਼ਨ ਸੀ ਚੁੱਪ, ਆਪਸ਼ਨ ਡੀ ਸ਼ਿਕਾਇਤ। ਤਾਂ ਕੀ ਉਮੀਦ ਪ੍ਰਗਟਾਈ ਹੈ? ਆਪਸ਼ਨ ਬੀ ਗੀਤ। ਆਪਾਂ ਕਵਿਤਾ ਦੇ ਅਨੁਸਾਰ ਚੱਲਾਂਗੇ। ਕਵੀ ਨੂੰ ਉਮੀਦ ਹੈ ਕਿ ਇੱਕ ਦਿਨ ਇਹ ਅੱਖਰ, ਯਾਨੀ ਕਿ ਸ਼ਬਦ, ਸਮਾਜ ਵਿੱਚ ਖੁਸ਼ੀ ਅਤੇ ਤਬਦੀਲੀ ਦਾ ਗੀਤ ਬਣ ਕੇ ਗੂੰਜਣਗੇ। ਅੱਜ ਦਾ ਆਪਣਾ ਸੈਕਿੰਡ ਕੁਐਸਚਨ, ਆਪਣਾ ਖੂਨ ਬਾਲਣਾ ਮੁਹਾਵਰੇ ਤੋਂ ਕੀ ਭਾਵ ਹੈ? ਆਪਸ਼ਨ ਏ ਖੂਨ ਦਾ ਦਾਨ ਦੇਣਾ, ਆਪਸ਼ਨ ਬੀ ਬਹੁਤ ਜ਼ਿਆਦਾ ਮਿਹਨਤ ਅਤੇ ਕੁਰਬਾਨੀ ਕਰਨੀ, ਆਪਸ਼ਨ ਸੀ ਸਰੀਰ ਨੂੰ ਅੱਗ ਲਾਉਣਾ, ਆਪਸ਼ਨ ਡੀ ਬਿਮਾਰ ਹੋਣਾ। ਤਾਂ ਆਪਣਾ ਖੂਨ ਬਾਲਣਾ ਮੁਹਾਵਰੇ ਦਾ ਕੀ ਅਰਥ ਹੈ? ਬਹੁਤ ਜ਼ਿਆਦਾ ਮਿਹਨਤ ਅਤੇ ਕੁਰਬਾਨੀ ਕਰਨੀ। ਕਵੀ ਆਪਣੀ ਕਵਿਤਾ ਲਿਖਣ ਲਈ ਆਪਣੀ ਪੂਰੀ ਜੀਵਨ ਊਰਜਾ ਅਤੇ ਭਾਵਨਾਵਾਂ ਲਗਾ ਰਿਹਾ ਹੈ, ਤਾਂ ਜੋ ਸਮਾਜ ਨੂੰ ਸੇਧ ਮਿਲ ਸਕੇ। ਅੱਜ ਦਾ ਥਰਡ ਕੁਐਸਚਨ, ਕਵੀ ਅਨੁਸਾਰ ਉਸ ਦੇ ਲਿਖੇ ਹੋਏ ਅੱਖਰ ਅਸਲ ਵਿੱਚ ਕੀ ਹਨ? ਆਪਸ਼ਨ ਏ ਸਿਰਫ ਕਾਲੀ ਸਿਆਹੀ, ਆਪਸ਼ਨ ਬੀ ਰੂਹ ਦੀ ਚੀਖ ਅਤੇ ਦਰਦ ਦੀ ਦਸਤਕ, ਆਪਸ਼ਨ ਸੀ ਸਿਰਫ ਕਿਤਾਬ ਦਾ ਪੰਨਾ, ਆਪਸ਼ਨ ਡੀ ਮਨੋਰੰਜਨ ਦਾ ਸਾਧਨ। ਤਾਂ ਕਵੀ ਅਨੁਸਾਰ ਲਿਖੇ ਹੋਏ ਅੱਖਰ ਅਸਲ ਵਿੱਚ ਕੀ ਹਨ? ਆਪਸ਼ਨ ਬੀ ਰੂਹ ਦੀ ਚੀਖ ਅਤੇ ਦਰਦ ਦੀ ਦਸਤਕ। ਪਾਤਰ ਜੀ ਅਨੁਸਾਰ ਸ਼ਬਦ ਕੇਵਲ ਲਿਖਤ ਨਹੀਂ ਹੁੰਦੇ, ਉਹ ਲਿਖਾਰੀ ਦੇ ਅੰਦਰਲੇ ਦਰਦ ਅਤੇ ਸਮਾਜਿਕ ਪੀੜ ਦਾ ਪ੍ਰਗਟਾਵਾ ਹੁੰਦੇ ਹਨ। ਅੱਜ ਦਾ ਫੋਰਥ ਨੰਬਰ ਕੁਐਸਚਨ, ਕਵੀ ਆਪਣੀ ਰਚਨਾ ਰਾਹੀਂ ਅਗਲੀ ਪੀੜ੍ਹੀ ਨੂੰ ਕੀ ਦੇਣਾ ਚਾਹੁੰਦਾ ਹੈ? ਆਪਸ਼ਨ ਏ ਬਹੁਤ ਸਾਰਾ ਪੈਸਾ, ਆਪਸ਼ਨ ਬੀ ਚਾਨਣ ਦਾ ਹਰਫ ਜਾਂ ਸਹੀ ਰਾਸਤਾ, ਆਪਸ਼ਨ ਸੀ ਪੁਰਾਣੇ ਕਿੱਸੇ, ਆਪਸ਼ਨ ਡੀ ਡਰ। ਤਾਂ ਕਵੀ ਆਪਣੀ ਰਚਨਾ ਰਾਹੀਂ ਅਗਲੀ ਪੀੜ੍ਹੀ ਨੂੰ ਕੀ ਦੇਣਾ ਚਾਹੁੰਦਾ ਹੈ? ਆਪਸ਼ਨ ਬੀ ਚਾਨਣ ਦਾ ਹਰਫ, ਯਾਨੀ ਕਿ ਸਹੀ ਰਾਸਤਾ। ਕਵੀ ਚਾਹੁੰਦਾ ਹੈ ਕਿ ਉਸ ਦੀਆਂ ਲਿਖਤਾਂ ਆਉਣ ਵਾਲੀਆਂ ਨਸਲ ਵਿੱਚ ਲਈ ਮਾਰਗਦਰਸ਼ਨ ਜਾਂ ਗਾਈਡ ਬਣਨ ਅਤੇ ਉਹਨਾਂ ਨੂੰ ਹਨੇਰੇ ਵਿੱਚੋਂ ਬਾਹਰ ਕੱਢਣ।
ਅੱਜ ਦਾ ਫਿਫਥ ਨੰਬਰ ਕੁਐਸਚਨ, ਇਸ ਕਵਿਤਾ ਦਾ ਮੁੱਖ ਸੁਰ ਜਾਂ ਟੋਨ ਕਿਹੜਾ ਹੈ? ਸੌਰੀ, ਉਦਾਸੀ ਭਰਿਆ ਪਰ ਆਸਵੰਦ, ਆਪਸ਼ਨ ਬੀ ਸਿਰਫ ਡਰਾਉਣਾ, ਆਪਸ਼ਨ ਸੀ ਹਾਸ ਰਸ, ਆਪਸ਼ਨ ਡੀ ਗੁੱਸੇ ਵਾਲਾ। ਤਾਂ ਕੀ ਹੈ? ਆਪਸ਼ਨ ਏ ਉਦਾਸੀ ਭਰਿਆ ਪਰ ਆਸਵੰਦ। ਭਾਵੇਂ ਕਵਿਤਾ ਵਿੱਚ ਹਨੇਰੇ ਅਤੇ ਦਰਦ ਦੀ ਗੱਲ ਹੈ, ਪਰ ਕਵੀ ਨੂੰ ਪੂਰੀ ਉਮੀਦ ਹੈ ਕਿ ਸਵੇਰਾ ਮੁਸਕਰਾਏਗਾ, ਜੋ ਕਿ ਇੱਕ ਸਕਾਰਾਤਮਕ ਸੋਚ ਹੈ। ਅੱਜ ਦੇ ਆਪਣੇ ਇਹ ਸੀ ਕਵਿਤਾ ਨਾਲ ਰਿਲੇਟਡ ਕੁਐਸਚਨ। ਹੁਣ ਆਪਾਂ ਪੰਜਾਬੀ ਵਿਆਕਰਨ ਦੇ ਕੁਝ ਕੁਐਸਚਨ ਲੈ ਕੇ ਆਏ ਹਾਂ ਨਾਲ। ਪਹਿਲਾ ਕੁਐਸਚਨ ਹੈ, ਡਾਕਟਰ ਬੂਟਾ ਸਿੰਘ ਬਰਾੜ ਅਨੁਸਾਰ ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਆਪਸ਼ਨ ਏ ਧੁਨੀ, ਆਪਸ਼ਨ ਬੀ ਭਾਵੰਸ਼, ਆਪਸ਼ਨ ਸੀ ਸ਼ਬਦ, ਆਪਸ਼ਨ ਡੀ ਵਾਕ। ਤਾਂ ਡਾਕਟਰ ਬੂਟਾ ਸਿੰਘ ਬਰਾੜ ਅਨੁਸਾਰ ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ? ਆਪਸ਼ਨ ਬੀ ਭਾਵੰਸ਼, ਆਪਸ਼ਨ ਬੀ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੈ, ਪਰ ਸਾਰਥਕ ਅਰਥ ਰੱਖਣ ਵਾਲੀ ਸਭ ਤੋਂ ਛੋਟੀ ਇਕਾਈ ਭਾਵੰਸ਼ ਹੈ। ਅੱਜ ਦਾ ਸੈਕਿੰਡ ਕੁਐਸਚਨ, ਪੰਜਾਬੀ ਵਿੱਚ ਵਿਅੰਜਨ ਗੁੱਛੇ ਦੀ ਵਰਤੋਂ ਕਿੱਥੇ ਹੁੰਦੀ ਹੈ? ਆਪਸ਼ਨ ਏ ਸ਼ਬਦ ਦੇ ਸ਼ੁਰੂ ਵਿੱਚ, ਆਪਸ਼ਨ ਬੀ ਸ਼ਬਦ ਦੇ ਅੰਤ ਵਿੱਚ, ਆਪਸ਼ਨ ਸੀ ਦੋਵਾਂ ਥਾਵਾਂ ਤੇ, ਆਪਸ਼ਨ ਡੀ ਪੰਜਾਬੀ ਵਿੱਚ ਵਿਅੰਜਨ ਗੁੱਛੇ ਨਹੀਂ ਹੁੰਦੇ। ਤਾਂ ਇਸ ਦਾ ਕੀ ਉੱਤਰ ਆਏਗਾ? ਆਪਸ਼ਨ ਡੀ, ਪੰਜਾਬੀ ਵਿੱਚ ਵਿਅੰਜਨ ਗੁੱਛੇ ਨਹੀਂ ਹੁੰਦੇ। ਸ਼ੁੱਧ ਪੰਜਾਬੀ ਸ਼ਬਦਾਵਲੀ ਵਿੱਚ ਦੋ ਵਿਅੰਜਨਾਂ ਬਿਨਾਂ ਕਿਸੇ ਸਵਰ ਦੇ ਇਕੱਠੇ ਨਹੀਂ ਆਉਂਦੇ, ਜਿਵੇਂ ਕਿ ਅੰਗਰੇਜ਼ੀ ਦੇ ਸਕੂਲ ਵਿੱਚ ਐਸ ਸੀ ਹੈ। ਅੱਜ ਦਾ ਥਰਡ ਕੁਐਸਚਨ, ਕ, ਚ, ਟ, ਤ, ਪ ਧੁਨੀਆਂ ਪੰਜਾਬੀ ਵਿੱਚ ਕਿਸ ਦਾ ਕਾਰਜ ਕਰਦੀਆਂ ਹਨ? ਆਪਸ਼ਨ ਏ ਨਾਸਕਤਾ ਦਾ, ਆਪਸ਼ਨ ਬੀ ਸੁਰ ਦਾ, ਆਪਸ਼ਨ ਸੀ ਸੰਘਰਸ਼ੀ ਹੋਣ ਦਾ, ਆਪਸ਼ਨ ਡੀ ਢੁਕਵੇਂ ਵਿਅੰਜਨਾਂ ਦਾ। ਤਾਂ ਇਹ ਧੁਨੀਆਂ ਪੰਜਾਬੀ ਵਿੱਚ ਕਿਸ ਦਾ ਕਾਰਜ ਕਰਦੀਆਂ ਹਨ? ਆਪਸ਼ਨ ਬੀ ਸੁਰ ਦਾ, ਯਾਨੀ ਕਿ ਟੋਨ ਦਾ, ਆਪਸ਼ਨ ਬੀ।
ਪੰਜਾਬੀ ਇੱਕ ਸੁਰਾਤਮਕ ਭਾਸ਼ਾ ਹੈ। ਇਹ ਨਾਦਮਈ ਮਹਾਂਪ੍ਰਾਣ ਧੁਨੀਆਂ ਸ਼ਬਦ ਵਿੱਚ ਆਪਣੀ ਸਥਿਤੀ ਅਨੁਸਾਰ ਉੱਚੀ, ਮੱਧਮ ਜਾਂ ਨੀਵੀਂ ਸੁਰ ਪੈਦਾ ਕਰਦੀਆਂ ਹਨ। ਅੱਜ ਦਾ ਫੋਰਥ ਨੰਬਰ ਕੁਐਸਚਨ, ਵਾਕ ਵਿੱਚ ਉਦੇਸ਼ ਅਤੇ ਵਿਧੇਯ ਕਿਸ ਦੇ ਹਿੱਸੇ ਹਨ? ਆਪਸ਼ਨ ਏ ਵਾਕ ਬਣਤਰ, ਆਪਸ਼ਨ ਬੀ ਸ਼ਬਦ ਰਚਨਾ, ਆਪਸ਼ਨ ਸੀ ਅਰਥ ਵਿਗਿਆਨ, ਆਪਸ਼ਨ ਡੀ ਧੁਨੀ ਵਿਗਿਆਨ। ਤਾਂ ਵਾਕ ਵਿੱਚ ਉਦੇਸ਼ ਅਤੇ ਵਿਧੇਯ ਕਿਸ ਦੀ ਬਣਤਰ ਹਨ? ਆਪਸ਼ਨ ਏ ਵਾਕ ਬਣਤਰ। ਇੱਕ ਸਧਾਰਨ ਵਾਕ ਵਿੱਚ ਦੋ ਭਾਗ ਹੁੰਦੇ ਹਨ, ਉਦੇਸ਼ ਜਿਸ ਬਾਰੇ ਗੱਲ ਕੀਤੀ ਜਾਵੇ ਅਤੇ ਵਿਧੇਯ ਜੋ ਗੱਲ ਕੀਤੀ ਜਾਵੇ। ਅੱਜ ਦਾ ਫਿਫਥ ਨੰਬਰ ਕੁਐਸਚਨ, ਪੰਜਾਬੀ ਦੀਆਂ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? Option A, option B, option C ਜਾਂ ਆਪਸ਼ਨ ਡੀ। ਤਾਂ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਆਪਸ਼ਨ ਏ। ਇਹ ਧੁਨੀਆਂ ਪੰਜਾਬੀ ਸ਼ਬਦਾਂ ਦੇ ਸ਼ੁਰੂ ਵਿੱਚ ਕਦੇ ਨਹੀਂ ਆਉਂਦੀਆਂ, ਇਹ ਹਮੇਸ਼ਾ ਵਿਚਕਾਰ ਜਾਂ ਅੰਤ ਵਿੱਚ ਆਉਂਦੀਆਂ ਹਨ। ਅੱਜ ਦਾ ਸਿਕਸਥ ਨੰਬਰ ਕੁਐਸਚਨ, ਕਾਰਕ ਪੰਜਾਬੀ ਵਿੱਚ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਏ 6, ਆਪਸ਼ਨ ਬੀ 7, ਆਪਸ਼ਨ ਸੀ 8, ਆਪਸ਼ਨ ਡੀ 10। ਤਾਂ ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 8, ਆਪਸ਼ਨ ਸੀ। ਨਾਮ ਜਾਂ ਪੜਨਾਂਵ ਦਾ ਵਾਕ ਦੇ ਹੋਰਨਾਂ ਸ਼ਬਦ, ਖਾਸ ਕਰਕੇ ਕਿਰਿਆ ਨਾਲ ਸੰਬੰਧ ਦੱਸਣ ਵਾਲੇ ਰੂਪ ਨੂੰ ਕਾਰਕ ਕਹਿੰਦੇ ਹਨ। ਅੱਜ ਦਾ ਸੈਵਨਥ ਨੰਬਰ ਕੁਐਸਚਨ, ਬੱਚਾ ਦੁੱਧ ਪੀਂਦਾ ਹੈ ਵਾਕ ਵਿੱਚ ਦੁੱਧ ਕਿਹੜਾ ਕਾਰਕ ਹੈ? ਆਪਸ਼ਨ ਏ ਕਰਤਾ ਕਾਰਕ, ਆਪਸ਼ਨ ਬੀ ਕਰਮ ਕਾਰਕ, ਆਪਸ਼ਨ ਸੀ ਕਰਨ ਕਾਰਕ, ਆਪਸ਼ਨ ਡੀ ਸੰਪਰਦਾਨ ਕਾਰਕ। ਤਾਂ ਕਿਹੜਾ ਕਾਰਕ ਹੈ? ਕਰਮ ਕਾਰਕ, ਆਪਸ਼ਨ ਬੀ। ਮੈਨੂੰ ਲੱਗਦਾ ਆਨਸਰ ਵੀ ਦਿਖ ਗਿਆ। ਜਿਸ ਚੀਜ਼ ਉੱਤੇ ਕਿਰਿਆ ਦਾ ਪ੍ਰਭਾਵ ਪਵੇ, ਉਸ ਨੂੰ ਆਪਾਂ ਕਰਮ ਕਾਰਕ ਕਹਿੰਦੇ ਹਾਂ। ਅੱਜ ਦਾ 8th number question, ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ?
ਤਾਂ ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? Option A 2, option B 3, option C 4, option D 5। ਤਾਂ ਸੰਬੰਧਕ ਕਿੰਨੇ ਪ੍ਰਕਾਰ ਦੇ? ਤਿੰਨ। ਕਿਹੜੇ ਕਿਹੜੇ? ਸਧਾਰਨ, ਸੌਰੀ, ਪੂਰਨ, ਅਪੂਰਨ ਅਤੇ ਦੁਬਾਜਰੇ ਸੰਬੰਧਕ। ਅੱਜ ਦਾ ਆਪਣਾ 9th number question, Punjabi ਵਿੱਚ ਸਵਰ ਧੁਨੀਆਂ ਕਿੰਨੀਆਂ ਹਨ? Option A 3, option B 10, option C 35, option D 41। ਤਾਂ ਪੰਜਾਬੀ ਵਿੱਚ ਸਵਰ ਧੁਨੀਆਂ ਕਿੰਨੀਆਂ ਹਨ? 10, ਆਪਸ਼ਨ ਬੀ। ਅੱਜ ਦਾ 10 ਨੰਬਰ ਕੁਐਸਚਨ, ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? Option A 5, option B 6, option C 8, option D 4। ਤਾਂ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? 6, ਆਪਸ਼ਨ ਬੀ। ਅੱਜ ਦਾ ਆਪਣਾ 11th number question, ਕਿਹੜੇ ਸ਼ਬਦ ਦੋ ਵਾਕਾਂ ਜਾਂ ਸ਼ਬਦਾਂ ਨੂੰ ਜੋੜਨ, ਉਹਨਾਂ ਨੂੰ ਕੀ ਕਹਿੰਦੇ ਹਨ? ਆਪਸ਼ਨ ਏ ਸੰਬੰਧਕ, ਆਪਸ਼ਨ ਬੀ ਯੋਜਕ, ਆਪਸ਼ਨ ਸੀ ਵਿਸਮਿਕ, ਆਪਸ਼ਨ ਡੀ ਪੜਨਾਂਵ। ਤਾਂ ਕਿਹੜੇ ਜੋੜਦੇ ਹਨ? ਆਪਸ਼ਨ ਬੀ ਯੋਜਕ। ਯੋਜਕ ਦਾ ਕੰਮ ਦੋ ਵਾਕਾਂ ਜਾਂ ਉਪਵਾਕਾਂ ਨੂੰ ਜੋੜਨਾ ਹੈ। ਅੱਜ ਦਾ 12th number question, ਗੋਲ ਸਵਰ ਕਿਹੜੇ ਹੁੰਦੇ ਹਨ? Option A, option B, option C ਜਾਂ ਆਪਸ਼ਨ ਡੀ। ਤਾਂ ਗੋਲ ਸਵਰ ਕਿਹੜੇ ਹੁੰਦੇ ਹਨ? ਆਪਸ਼ਨ ਏ। ਅੱਜ ਦਾ 13 ਨੰਬਰ ਕੁਐਸਚਨ, ਬੂਟਾ ਸਿੰਘ ਬਰਾੜ ਅਨੁਸਾਰ ਧੁਨੀ ਵਿਗਿਆਨ ਦਾ ਸੰਬੰਧ ਕਿਸ ਨਾਲ ਹੈ? ਆਪਸ਼ਨ ਏ ਸ਼ਬਦਾਂ ਨਾਲ, ਆਪਸ਼ਨ ਬੀ ਭਾਸ਼ਾਈ ਧੁਨੀਆਂ ਦੇ ਉਚਾਰਨ ਦੇ ਸਰੂਪ ਨਾਲ, ਆਪਸ਼ਨ ਸੀ ਵਾਕਾਂ ਦੀ ਰਚਨਾ ਨਾਲ, ਆਪਸ਼ਨ ਡੀ ਅਰਥਾਂ ਨਾਲ। ਤਾਂ ਕਿਸ ਨਾਲ ਹੈ? Option B. ਅੱਜ ਦਾ ਆਪਣਾ 14 ਨੰਬਰ ਕੁਐਸਚਨ, ਬਣਤਰ ਦੇ ਆਧਾਰ ਤੇ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? Option A 2, option B 3, option C 4, option D 5। ਤਾਂ ਬਣਤਰ ਦੇ ਆਧਾਰ ਤੇ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? Option B 3।
ਕਿਹੜੇ ਕਿਹੜੇ? ਸਧਾਰਨ, ਸੰਯੁਕਤ ਅਤੇ ਮਿਸ਼ਰਤ ਵਾਕ। ਅੱਜ ਦਾ ਆਪਣਾ ਆਖਰੀ ਕੁਐਸਚਨ, ਪੰਜਾਬੀ ਵਿੱਚ ਲਗਾ ਮਾਤਰਾ ਦੀ ਗਿਣਤੀ ਕਿੰਨੀ ਹੈ? ਆਪਸ਼ਨ ਏ 8, ਆਪਸ਼ਨ ਬੀ 9, ਆਪਸ਼ਨ ਸੀ 10, ਆਪਸ਼ਨ ਡੀ 12। ਤਾਂ ਕਿੰਨੀ ਹੈ? 10, ਆਪਸ਼ਨ ਸੀ। ਹਾਂਜੀ, ਇਹ ਸੀ ਅੱਜ ਦੇ ਆਪਣੇ ਇੰਪੋਰਟੈਂਟ ਕੁਐਸਚਨ। ਉਮੀਦ ਕਰਦੇ ਹਾਂ ਕਲਾਸ ਪਸੰਦ ਆਈ ਹੋਵੇਗੀ, ਕਿਉਂਕਿ ਅੱਜ ਪੈਡਾਗੋਜੀ ਦੇ ਵੀ ਬਹੁਤ ਇੰਪੋਰਟੈਂਟ ਕੁਐਸਚਨ ਸੀ ਤੇ ਪੈਰਾਗ੍ਰਾਫ ਵੀ ਬਹੁਤ ਵਧੀਆ ਸੀ, ਕਵਿਤਾ ਤੋਂ ਉਸ ਤੋਂ ਵੀ ਜ਼ਿਆਦਾ ਵਧੀਆ ਸੀ। ਤਾਂ ਹੁਣ ਤੁਸੀਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਹੈ। ਕੱਲ੍ਹ ਆਪਣਾ ਟੋਪਿਕ ਰਹੇਗਾ ਇੱਕ ਤਾਂ ਪੰਜਾਬੀ ਵਿਆਕਰਨ ਵਿੱਚ ਨਾਮ, ਤੇ ਪੈਡਾਗੋਜੀ ਵਿੱਚ ਆਪਾਂ ਕਰਾਂਗੇ ਪਹਿਲਾ ਟੋਪਿਕ ਸੁਣਨਾ। ਕੱਲ੍ਹ ਆਪਾਂ ਸੁਣਨਾ ਟੋਪਿਕ ਤੇ ਕੁਐਸਚਨ ਲੈ ਕੇ ਆਵਾਂਗੇ, ਜੋ ਕਿ ਬਹੁਤ ਮਹੱਤਵਪੂਰਨ ਰਹਿਣਗੇ। Thanks for watching, take.